ਹਾਂਜੀ, ਨਮਸਕਾਰ ਜੀ। ਜਿਵੇਂ ਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਨਸ਼ਾ ਏ, ਉਹ ਇੰਨਾ ਕੁ ਜ਼ਿਆਦਾ ਵੱਧਦਾ ਜਾ ਰਿਹਾ ਹੈ, ਜਿਹਦੇ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਏ, ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਤਾਂ ਖਤਮ ਕਰਦੀ ਏ ਔਰ ਉਹਨਾਂ ਦੇ ਨਸ਼ਿਆਂ ਵਿੱਚ ਜਾਣ ਕਰਕੇ ਉਹਨਾਂ ਦਾ ਜਿਹੜਾ ਪਰਿਵਾਰ ਏ, ਉਹ ਵੀ ਖਤਮ ਹੋ ਜਾਂਦਾ ਹੈ। ਔਰ ਇੱਕੋ ਹੀ ਟੀਚਾ ਏ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਉਹ ਇੱਕ ਚੰਗੇ ਰਸਤੇ ਤੇ ਚੱਲੇ ਔਰ ਸਭ ਤੋਂ ਵਧੀਆ ਮਾਧਿਅਮ ਹੈ ਖੇਡਾਂ। ਸਾਡੀ society Doctor BD Sachdeva Memorial Welfare Society ਜੋ ਸਮੇਂ-ਸਮੇਂ ਤੇ ਇਹਨਾਂ ਨੌਜਵਾਨ ਸਾਥੀਆਂ ਦੇ ਨਾਲ ਜੁੜ ਕੇ ਜਿਹੜਾ ਹੈ ਇਹਨਾਂ ਨੂੰ ਚੰਗੇ ਰਸਤੇ ਤੇ ਲਗਾਉਣ ਵਾਸਤੇ ਪ੍ਰੇਰਿਤ ਕਰਨ ਦਾ ਕੰਮ ਜਿਹੜਾ ਕਰ ਰਹੀ ਹੈ। ਸਾਨੂੰ ਬੜੀ ਜਗ੍ਹਾ ਤੇ ਕ੍ਰਿਕਟ ਟੂਰਨਾਮੈਂਟ ਤੇ ਜਾਣ ਦਾ ਮੌਕਾ ਮਿਲਿਆ, ਇਹਨਾਂ ਖਿਡਾਰੀਆਂ ਦੇ ਨਾਲ, ਨੌਜਵਾਨ ਸਾਥੀਆਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ ਔਰ ਇਹਨਾਂ ਦੇ ਵਿੱਚ ਜਿਹੜਾ ਜੋਸ਼ ਦੇਖ ਕੇ ਔਰ ਖੇਡਾਂ ਪ੍ਰਤੀ ਇਹਨਾਂ ਦੀ ਰੁਚੀ ਦੇਖ ਕੇ ਸਾਨੂੰ ਇੱਕੋ ਹੀ ਸਾਡਾ ਮੋਟਿਵ ਸੀ ਕਿ ਇਹਨਾਂ ਤੱਕਨ ਜਿਹੜੀ ਪ੍ਰੋਪਰ ਤਰੀਕੇ ਨਾਲ ਪਹੁੰਚ ਕਰਕੇ ਇਹਨਾਂ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਹੈ ਖੇਡਾਂ ਦੇ ਸਮਾਨ ਦੀ, ਤਾਂ ਉਹਨਾਂ ਤੱਕਨ ਪ੍ਰੋਵਾਈਡ ਕਰਵਾਈ ਜਾਵੇ। ਤਾਂ ਇਹਨਾਂ ਤੱਕਨ ਇਹਨਾਂ ਦੇ ਪਿੰਡਾਂ ਵਿੱਚ ਪਹੁੰਚ ਕੇ ਜਾਂ ਇਹਨਾਂ ਤੱਕਨ ਫੋਨ ਕਾਲ ਰਾਹੀਂ ਜਿਵੇਂ ਵੀ ਹੋਈ, ਸਾਡੇ ਵੱਲੋਂ ਜਿਹੜੀ ਪਹੁੰਚ ਕੀਤੀ ਗਈ। ਔਰ ਅੱਜ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ ਕਿੰਨੇ ਹੀ ਇਹੋ ਜਿਹੇ ਪਿੰਡ ਨੇ ਔਰ ਸ਼ਹਿਰ ਦੇ ਕਿੰਨੇ ਹੀ ਇਹੋ ਜਿਹੇ ਨੌਜਵਾਨ ਜਿਹੜੇ ਖਿਡਾਰੀ ਨੇ, ਜਿਨ੍ਹਾਂ ਤੱਕਨ ਸਾਡੀ ਪਹੁੰਚ ਹੋਈ ਹੈ ਔਰ ਸਾਡੇ ਵੱਲੋਂ ਉਹਨਾਂ ਨੂੰ ਭਾਵੇਂ ਵਾਲੀਬਾਲ ਦੀ ਕਿੱਟ ਹੋਵੇ, ਭਾਵੇਂ ਫੁੱਟਬਾਲ ਦੀ ਕਿੱਟ ਹੋਵੇ ਜਾਂ ਭਾਵੇਂ ਕ੍ਰਿਕਟ ਦੀ ਕਿੱਟ ਹੋਵੇ, ਉਹਨਾਂ ਨੂੰ ਪ੍ਰੋਵਾਈਡ ਕਰਵਾਈ ਗਈ ਹੈ। ਨਾਲ ਹੀ ਉਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜਾ ਹੈ ਸਾਡੇ ਵੱਲੋਂ ਟਰੈਕ ਸੂਟ ਔਰ ਟੀ-ਸ਼ਰਟਸ ਵਗੈਰਾ ਵੀ ਜਿਹੜੀਆਂ ਨੇ ਪ੍ਰੋਵਾਈਡ ਕਰਵਾਈ ਜਾਂਦੀਆਂ ਨੇ। ਨਾਲ ਹੀ ਅਗਰ ਕਿਸੇ ਨੂੰ ਕੋਈ ਸ਼ੂਜ਼ ਵਗੈਰਾ ਦੀ ਜ਼ਰੂਰਤ ਹੈ, ਕੋਈ ਨੀਡੀ ਹੈ, ਤਾਂ ਉਹ ਵੀ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਅੱਜ ਸਾਡੇ ਕੋਲੋਂ ਵਿਸ਼ੇਸ਼ ਤੌਰ ਤੇ ਅੱਜ ਨਵੇਂ ਹਸਤੇ ਪਿੰਡ ਦੀ ਪੂਰੀ ਟੀਮ ਪਹੁੰਚੀ ਹੈ ਔਰ ਬੜਾ ਚੰਗਾ ਲੱਗਦਾ ਹੈ ਕਿ ਜਿਹੜੇ ਨੌਜਵਾਨ ਸਾਥੀ ਖੇਡਦੇ ਨੇ, ਬਟ ਖੇਡਾਂ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਰੁਚੀ ਹੈ ਉਹ ਪੜ੍ਹਾਈ ਦੇ ਵੱਲ ਵੀ ਹੈ ਔਰ ਕੋਈ ਜਿਹੜੇ ਨੇ ਜੋਬ ਵੀ ਕਰਦੇ ਨੇ। ਔਰ ਅੱਜ ਸਾਡੇ ਕੋਲੋਂ ਨੌਜਵਾਨ ਸਾਥੀ ਪਹੁੰਚੇ ਨੇ। ਸਭ ਤੋਂ ਪਹਿਲੇ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ, ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਸ਼ੁਭ ਕਾਮਨਾਵਾਂ ਦਿੰਦੀ ਹਾਂ, ਕਿਉਂਕਿ ਬੜਾ ਵਧੀਆ ਲੱਗਦਾ ਹੈ ਜਦੋਂ ਜਿਹੜੇ ਨੌਜਵਾਨ ਸਾਥੀ ਨੇ ਉਹ ਖੇਡਦੇ ਨੇ, ਅੱਗੇ ਵੱਧਦੇ ਨੇ ਔਰ ਇੱਥੋਂ ਹੀ ਬੜੀ ਖੁਸ਼ੀ ਮਿਲਦੀ ਹੈ ਕਿ ਚੰਗੇ ਕੰਮਾਂ ਵੱਲ ਲੱਗੇ ਹੋਏ ਨੇ, ਕਿਉਂਕਿ ਖੇਡਾਂ ਸਭ ਤੋਂ ਵਧੀਆ ਮਾਧਿਅਮ ਨੇ ਜੋ ਇਹਨਾਂ ਨੂੰ ਜਿਹੜਾ ਬਿਜ਼ੀ ਰੱਖ ਕੇ ਤੇ ਚੰਗੇ ਕੰਮਾਂ ਵੱਲ ਜਿਹੜਾ ਹੈ ਲੈ ਕੇ ਜਾ ਸਕਦੀਆਂ ਨੇ। ਨਵੇਂ ਹਸਤਾ ਦੀ ਪੂਰੀ ਟੀਮ ਨੂੰ ਅੱਜ ਇੱਥੇ ਪਹੁੰਚੀ ਹੈ ਤਾਂ ਇਹਨਾਂ ਵਾਸਤੇ ਕ੍ਰਿਕਟ ਦੀ ਕਿੱਟ ਵੀ ਪ੍ਰੋਵਾਈਡ ਕਰਵਾਈ ਹੈ, ਨਾਲ ਹੀ ਇਹਨਾਂ ਨੂੰ ਜਿਹੜੀਆਂ ਟੀ-ਸ਼ਰਟਸ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਔਰ ਇਹੀ ਕਵਾਂਗੀ ਕਿ ਐਵੇਂ ਹੀ ਚੰਗੇ ਕੰਮਾਂ ਵੱਲ ਲੱਗਦੇ ਰਹੋ ਔਰ ਆਪਾਂ ਜਿਹੜੀ ਯੂਥ ਭਟਕ ਚੁੱਕੀ ਰਸਤਾ, ਉਹਨਾਂ ਨੂੰ ਵੀ ਆਪਾਂ ਚੰਗੇ ਕੰਮਾਂ ਵੱਲ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ ਜੀ।